ਆ ਬਈ, ਜਦੋਂ ਆਪਾਂ ਵੀ ਸਿਲੰਡਰ ਕਦੇ ਵੀ ਭਰਾਉਣੇ ਆਗੇ, ਜਦੋਂ ਆਪਾਂ ਲਾਉਣ ਲੱਗਦੇ ਆ ਰੈਗੂਲੇਟਰ ਦੇ ਕੋਲੋਂ ਨਾ ਇੱਥੋਂ ਲੀਕ ਕਰਨ ਲੱਗ ਜਾਂਦਾ ਹੈਗਾ।
ਹਾਂ, ਅੱਛਾ।
ਇਹ ਗੱਲ ਕੁਛ ਵੀ ਨਹੀਂ ਹੁੰਦੀ ਬਾਈ, ਜੇ ਤਾਂ ਰਬੜ ਦੇਖ ਲੈ ਪਹਿਲਾਂ, ਹੁਣ ਇਹਦੇ ਵਿੱਚ ਰਬੜ ਹੈ ਨਹੀਂ। ਘਰੇ ਆਪਣੇ ਕੋਈ ਵੀ ਖਾਲੀ ਪਿਆ ਹੋਵੇ, ਉਹਦੀ ਇੱਥੋਂ ਰਬੜ ਕੱਢੋ,
ਅੱਛਾ। ਹਾਂ। ਅੱਛਾ, ਠੀਕ ਹੈ ਵੀਰੇ।
ਐਂ ਕੱਢ ਕੇ
ਹਾਂ, ਜੇ ਬਸ ਮਰਜ਼ੀ ਪਾ ਲਈ ਫਿਰ।
ਇਹ ਕੱਢ ਕੇ ਤੇ ਇਹਨੂੰ ਕਰੋ ਇਸ ਤਰ੍ਹਾਂ। ਆਪਣੀ ਬੇਬੇ ਮੈਂ ਇਹਦੇ ਨਾਲ ਆਹ ਉਂਗਲ ਨਾ ਮੂਹਰੇ ਕਰ ਇੱਥੇ,
ਹੂੰ ਹੂੰ।
ਇਹਨੂੰ ਇਸ ਤਰ੍ਹਾਂ ਕਰ ਲਓ ਬਾਈ,
ਅੱਛਾ, ਗੋਲ ਜਿਹੀ ਕਰ ਲਓ ਵੀਰੇ।
ਗੋਲ ਜਿਹੀ ਕਰਕੇ
ਹੂੰ ਹੂੰ।
ਇਹਦੇ ਵਿੱਚ ਰੱਖ,
ਹੂੰ।
ਇਹਦੇ ਵਿੱਚ ਰੱਖ ਕੇ ਬਸ ਇਹਨੂੰ ਇੱਥੇ ਸੈੱਟ ਕਰ ਦਿਓ।
ਠੀਕ ਹੈ।
ਲਓ ਬਈ, ਹੁਣ ਲਾ ਲਓ, ਇਹ ਕੁਛ ਨਹੀਂ ਹੁੰਦਾ ਇਹਨੂੰ, ਚੱਲੂ।
ਪਹਿਲਾਂ ਦੂਜੀ ਪੈਪ ਆਈ ਸੀ ਜਿਹੜੀ ਲੋਹੇ ਦੀ ਲਗਾ ਹੁੰਦੀ ਵਿੱਚ।
ਲਓ ਜੀ, ਚੱਕੋ ਜੀ। ਲੈ ਬੇਬੇ, ਚੱਲ ਪਿਆ।
ਹਾਂ, ਠੀਕ ਹੈ ਵੀਰੇ।
ਪਤਾ ਨਹੀਂ ਦਿਆ ਬੇਬੇ ਤੈਨੂੰ ਪਹਿਲਾਂ।
ਨਾ, ਮੈਂ ਸੱਤ ਦਾ ਹੋਇਆ ਨਹੀਂ ਇਸ ਤਰ੍ਹਾਂ।
ਕਿਉਂ ਕਿੱਧਰ?